ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਚ ਅਪੀਅਰ ਹੋਣ ਲਈ ਆਈ ਆ ਮੇਰਾ ਰੋਲ ਨੰਬਰ ਇਸ ਲਿਸਟ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ ਬਟ ਇਹ ਜੁਡੀਸ਼ਰੀ ਐਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕੀ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲॉज ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਆ ਕਿ ਕੀ ਡிரஸ் ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਦਾ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਉਹਦੇ 'ਚ ਅਗਰ ਇੱਕ ਸਿੱਖੀ ਕਿਰਪਾਨ ਨਹੀਂ ਅਲਾਉਡ ਸੀਗੀ ਇੱਕ ਨਾਲ ਕਲॉज ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖ ਬਿਨਾ ਕਿਰਪਾਨ ਤੋਂ ਅਸੀਂ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ 7:30 'ਤੇ ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ 'ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ एंड मैन सब तो पहले बाहर किया गया है लास्ट ईयर सेम इशू फेस किया गया इस साल फिर मे बी नैक्सट ईयर हर साल बच्चे फिर फेस करते हो देर से आप उतार दो और अंदर चले जाओ जिन्होंने उतार दिया वो पेपर देने चले गए उनके लिए पेपर इंपॉर्टेंट था और ये मुझे हम बताएंगे कि मेरे लिए क्या इम्पोर्टेंट है मेरे लिए कृपान एक अमृता रिस्क के लिए इम्पोर्टेंट है या नहीं मैं उतार सकती हूं इतना इजी है तो जे मुझे बताएंगे अगर किसी को इससे नहीं फर्क पड़ता तो मैं भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विद प्रेपरेशन मैं अपियर होने आई हूँ ਬੱਡੇ ਆ ਨਾਟ ਅਲਾਉਇੰਗ ਮੀ ਐਂਡ ਇਵਨ ਦੇ ਆਰ ਨਾਟ ਟੈਲਿੰਗ ਹੂ ਇਜ਼ ਦਾ ਨੋਡਲ ਆਫੀਸਰ ਐਟ ਪ੍ਰੈਸੈਂਟ ਜਿਹੜਾ ਇਸ ਸੈਂਟਰ ਤੇ ਕੰਡਕਟ ਕਰਾ ਰਿਹਾ ਹੈ ਉਹ ਮੈਨੂੰ ਆਪਣਾ ਨਾਮ ਇਨਫੋਰਮੇਸ਼ਨ ਵੀ ਨਹੀਂ ਦੇ ਰਿਹਾ ਕਿ ਨੋਡਲ ਆਫੀਸਰ ਕੌਣ ਹੈ ਦੇ ਆਰ ਸੇਇੰਗ ਕਿ ਹਾਈ ਕੋਰਟ ਰਜਿਸਟਰਾਰ ਅਨਲ ਡਾਇਰੈਕਟ ਕੰਟੈਕਟ ਕਰੋ ਹਰ ਸੈਂਟਰ ਦੇ ਲਈ ਨੋਡਲ ਆਫੀਸਰ ਅਪਾਇੰਟ ਹੁੰਦਾ ਹੈ ਬਟ ਮੈਨੂੰ ਕਹਿ ਰਿਹਾ ਕਿ ਡਾਇਰੈਕਟ ਤੁਸੀਂ इस सेंटर प्रॉब्लम नोडल ऑफिसर नहीं सीधा कोर्ट कांटेक्ट करो आई डोंट नो वट इज द रीजन आई डोंट हैव एनी प्रॉब्लम इफ दे आर गोइंग टू मेंशन इन द नेक्स्ट ईयर एग्जाम ए सिंगल क्लॉज दैट दट सिक्स आर नॉट अलाउड दे विल बी अलाउड ओनली इफ दे रिमूव देयर किरपान कड़ा ਦੀਸ ਟਿੰਗਸ ਆਲ ਹਰ ਰੋਜ ਇਸ ਦੇਸ਼ ਦੇ ਅੰਦਰ ਜਿਸ ਨੂੰ ਸਿੱਖਾਂ ਨੇ ਜਾਦ ਕਰਵਾਇਆ ਸਿੱਖਾਂ ਦੀਆਂ ਵੱਡੀਆਂ ਕੁਰਬਾਨੀਆਂ ਨੇ ਤੇ ਹੁਣ ਦੇਸ਼ ਦੀ ਸਰਕਾਰ ਜਿਹੜੀ ਆ ਥੈਂਟਰ ਦੀ ਉਹ ਗੁਰਤੇਗ ਬਹਾਦਰ ਜੀ ਦੀ ਜਿਹੜੀ ਆ ਸਿੱਧੀ ਸਤਾਬਦੀ ਨੂੰ ਵੱਡੇ ਪੱਧਰ ਤੇ ਮਨਾਉਣ ਤੇ ਦਾਅਵੇ ਕਰਦੀ ਆ ਪਰ ਅੱਜ ਸਾਨੂੰ ਰੋਜ ਐਸੀ ਖਬਰ ਮਿਲਦੀ ਆ ਜਿਹਦੇ ਨਾਲ ਸਿੱਖਾਂ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੀ ਹੋਂਦ ਤੇ ਸਿੱਖਾਂ ਦੀ ਪਛਾਣ ਤੇ ਹਮਲਾ ਕੀਤਾ ਜਾਂਦਾ ਕੱਲ ਹਰਿਆਣੇ ਦੇ ਵਿੱਚ ਇੱਕ ਬੱਚਾ ਆ ਜਿਹੜਾ ਨੀਟ ਦੇ ਟੈਸਟ ਦੇ ਵਿੱਚੋਂ ਉਹਨੂੰ ਘੰਟਾ ਬਾਹਰ ਰੱਖਿਆ ਗਿਆ ਮਾਨਸਿਕ ਤੌਰ ਤੇ ਪੀੜਾ ਕੀਤੀ ਗਈ ਅੱਜ ਗੁਰਪ੍ਰੀਤ ਨਾਮ ਦੀ ਲੜਕੀ ਜਿਹੜੀ ਅਮਰਸਰ ਸਾਹਿਬ ਤੋਂ ਆਈ ਆ ਜੈਪੁਰ ਦੇ ਵਿੱਚ ਜਿੱਥੇ ਕੀ ਉਹ ਉਹਨਾਂ ਨੇ ਜੁਡੀਸ਼ਰ ਦਾ ਟੈਸਟ ਦੇਣਾ ਉੱਥੇ ਉਹਨੂੰ ਬਾਹਰ ਖੜਾ ਕੀਤਾ ਗਿਆ ਉਹਨੂੰ ਅੰਦਰ ਨਹੀਂ ਵੜ ਦਿੱਤਾ ਗਿਆ ਹੱਲੇ ਵੀ ਵਿਚਾਰੀ ਬਾਹਰ ਖੜੀ ਆ ਬੜਾ ਮਜੂਸ ਮਨ ਦੇ ਨਾਲ ਸੋ ਮੈਂ ਸਮੁੱਚੇ ਲੋਕਾਂ ਨੂੰ ਮਾਨਤਾ ਦੇ ਭਲੇ ਦੀ ਗੱਲ ਕਰਨ ਦੇ ਦਾਅਵੇਦਾਰਾਂ ਨੂੰ ਖਾਸ ਤੌਰ ਤੇ ਭਾਜਪਾ ਦੇ ਵਿੱਚ ਬੈਠੇ ਪੱਗਾਂ 'ਤੇ ਸਰਪਸਾ ਕੇ ਬੈਠੇ ਉਹਨਾਂ ਲੋਕਾਂ ਨੂੰ ਚੁਣੌਤੀ ਦਿੰਦਾ ਕਿ ਘੱਟੋ-ਘੱਟ ਇਹ ਕੁਝ ਜਿਹਾ ਵਾਪਰ ਰਿਹਾ ਇਸ ਤੇ ਇਸ ਦੇ ਉੱਤੇ ਕੁਝ ਦੇਖੋ ਤੇ ਸਮੁੱਚੀ ਸੰਗਤ ਨੂੰ ਕਹਿਣਾ ਕਿ ਸਰਕਾਰ ਨੂੰ ਲਾੜਤਾ ਪਾਓ ਤੇ ਸ਼ਰੋਮੀ ਗੁਰਦੁਆਰਾ ਪਰੰਦਰ ਕਮੇਟੀ ਪਹਿਲਾਂ ਵੀ ਇਹਨਾਂ ਕੇਸਾਂ ਨੂੰ ਲੜਦੀ ਆ ਤੇ ਅਸੀਂ ਇਸ ਕੇਸ ਨੂੰ ਵੱਡੇ ਪੱਧਰ ਤੇ ਫਿਰ ਲੜ ਰਹੇ ਹਾਂ ਉਸ ਬੱਚੀ ਦੇ ਨਾਲ ਜੋ ਮਾਨਸਿਕ ਤੌਰ ਤੇ ਪੀੜਾ ਹੋਈ ਆ ਉਸ ਦੇ ਨਾਲ ਅਸੀਂ ਡਟ ਕੇ ਖੜੇ ਆ ਪਰ ਸਮੁੱਚੇ ਆਵਾਮ ਨੂੰ ਅਸੀਂ ਬੇਨਤੀ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਹਰਕਤਾਂ ਨੇ ਯੋਗੀ ਸਿੱਖੀ ਦਾ ਕਕਾਰ ਸਿੱਖ ਦਾ ਅੰਗੂਦਾ ਸਰਕਾਰ ਨੇ ਇਸ ਗੱਲ ਦੇ ਵਿਸ਼ਵਾਸ ਦਿਵਾਏ ਨੇ ਪਰ ਫੇਰ ਬੱਚਿਆਂ ਨਾਲ ਇਹ ਕੁਝ ਹੋ ਰਿਹਾ ਇਹ ਬਹੁਤ ਮਾੜੀ ਗੱਲ ਆ ਇਹਦੇ ਖਿਲਾਫ ਡਟ ਕੇ ਆਵਾਜ਼ ਬੁਲੰਦ ਕਰੋ